ਮਾਨਸਾ ਦੀ ਪੁਰਾਣੀ ਅਨਾਜ ਮੰਡੀ ਵਿਖੇ ਕੀਤੀ ਜਾਵੇਗੀ ਵਿਸ਼ਾਲ ਰਾਜਸੀ ਰੈਲੀ: ਕਾਮਰੇਡ ਕ੍ਰਿਸ਼ਨ ਚੌਹਾਨ। ਅੱਜ ਸ਼ਾਮ ਕਰੀਬ ਪੰਜ ਵਜੇ ਜਾਣਕਾਰੀ ਦਿੰਦਿਆਂ ਸੀਪੀਆਈ ਦੇ ਆਗੂ ਕ੍ਰਿਸ਼ਨ ਚੌਹਾਨ ਨੇ ਕਿਹਾ ਕਿ ਕੱਲ੍ਹ ਮਿਤੀ ਤੀਹ ਦਸੰਬਰ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਮਾਨਸਾ ਦੀ ਪੁਰਾਣੀ ਅਨਾਜ ਮੰਡੀ ਸੁਭਾਸ਼ ਨਾਟਕ ਕਲੱਬ ਨਜ਼ਦੀਕ ਭਾਰਤੀ ਕਮਿਊਨਿਸਟ ਪਾਰਟੀ ਦੀ ਸੌਵੀਂ ਵਰ੍ਹੇਗੰਢ ਨੂੰ ਸਮਰਪਿਤ ਬਹੁਤ ਹੀ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਕਿਹਾ ਕਿ ਮੋਦੀ ਸਰਕਾਰ ਵੱਲੋਂ ਵੱਡੇ ਵਪਾਰੀਆਂ ਪੱਖੀ ਨੀਤੀਆਂ ਬਣਾ ਕੇ ਲਗਾਤਾਰ ਛੋਟੇ ਵਪਾਰੀਆਂ ਨੂੰ ਖਤਮ ਕੀਤਾ ਜਾ ਰਿਹਾ ਹੈ। ਉੱਥੇ ਹੀ ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਸਾਡੇ ਵੱਲੋਂ ਰੁਜ਼ਗਾਰ, ਸਿੱਖਿਆ ਤੇ ਸਿਹਤ ਦੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਮਨਰੇਗਾ ਮਜ਼ਦੂਰਾਂ ਦਾ ਸਰਕਾਰ ਵੱਲੋਂ ਲਗਾਤਾਰ ਦਮ ਘੁੱਟਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਸਰਕਾਰ ਤੋਂ ਮੰਗ ਕੀਤੀ ਜਾਂਦੀ ਹੈ ਕਿ ਮਨਰੇਗਾ ਮਜ਼ਦੂਰਾਂ ਨੂੰ ਘੱਟ ਤੋਂ ਘੱਟ ਸੱਤ ਸੌ ਰੁਪਇਆ ਦਿਹਾੜੀ ਦਿੱਤੀ ਜਾਵੇ ਅਤੇ ਮਨਰੇਗਾ ਮਜ਼ਦੂਰਾਂ ਤੋਂ ਸੌ ਦਿਨ ਨਹੀਂ ਸਗੋਂ ਦੋ ਸੌ ਦਿਨ ਕੰਮ ਲਿਆ ਜਾਵੇ। ਉੱਥੇ ਹੀ ਉਹਨਾਂ ਮਾਨਸਾ ਵਾਸੀਆਂ ਨੂੰ ਇਸ ਰਾਜਸੀ ਰੈਲੀ ਵਿੱਚ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਕੀਤੀ।
ਭਾਰਤੀ ਕਮਿਊਨਿਸਟ ਪਾਰਟੀ ਦੀ ਸੌਵੀਂ ਵਰ੍ਹੇਗੰਢ ਨੂੰ ਸਮਰਪਿਤ ਜ਼ਿਲ੍ਹਾ ਮਾਨਸਾ ਵੱਲੋਂ ਬਹੁਤ ਭਾਰੀ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਜਿੱਥੇ ਅਸੀਂ ਪਾਰਟੀ ਦੇ ਜਸ਼ਨ ਮਨਾਉਂਦੇ ਹਾਂ, ਉੱਥੇ ਹੀ ਦੇਸ਼ ਦੇ ਪ੍ਰਤੀ ਮੋਦੀ ਸਰਕਾਰ ਦੀਆਂ ਜੋ ਆਰਥਿਕ ਨੀਤੀਆਂ, ਜਿਹੜਾ ਪਰਚੂਨ ਵਪਾਰ ਹੈ, ਛੋਟਾ ਕਾਰੋਬਾਰ ਹੈ, ਔਰ ਉਹ ਨੀਤੀਆਂ ਦਾ ਸ਼ਿਕਾਰ ਹੋ ਕੇ, ਕਿਉਂਕਿ ਆਨਲਾਈਨ ਸਿਸਟਮ ਤੇ ਜਿਹੜੇ ਵੱਡੇ ਵੱਡੇ ਮਾਲ ਹੈ ਉਹਨਾਂ ਨੇ ਕਾਰੋਬਾਰ ਜਿਹੜਾ ਚੌਪਟ ਕਰ ਦੇਣਾ। ਅਸੀਂ ਉਸ ਦੇ ਵਿਰੋਧ ਦੇ ਵਿੱਚ ਤਿੰਨ ਜਿਹੜੇ ਮੁੱਖ ਤੌਰ ਤੇ ਸਾਡੇ ਮੁੱਦੇ ਹੈ, ਉਹ ਰੁਜ਼ਗਾਰ, ਸਿੱਖਿਆ ਤੇ ਸਿਹਤ, ਇਸ ਦੀ ਕਾਨੂੰਨੀ ਗਰੰਟੀ ਦੀ ਜਿਹੜੀ ਮੰਗ ਹੈ ਉਹ ਸਾਡੀ ਰੈਲੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਾਡੇ ਆਗੂ ਜਿਹੜਾ ਉਹਦੀ ਮੰਗ ਕਰਨਗੇ। ਨਾਲ ਹੀ ਜਿਹੜੀ ਮਨਰੇਗਾ ਕਾਨੂੰਨ ਸਾਡੇ ਜਿਹੜੇ ਆ ਨੌ ਆਪਣੇ ਬੇਰੁਜ਼ਗਾਰ ਮਜ਼ਦੂਰਾਂ ਦੇ ਲਈ ਬਣਿਆ ਸੀ, ਔਰ ਅੱਜ ਮਨਰੇਗਾ ਜਿਹੜਾ ਅੱਜ ਉਹ ਵੀ ਜਿਹੜਾ ਦਮ ਘੁੱਟ ਰਿਹਾ ਉਹਦਾ, ਕਿਉਂਕਿ ਸਰਕਾਰ ਵੱਲੋਂ ਉਹਦਾ ਜਿਹੜਾ ਬਜਟ ਹੈ ਉਹ ਦਿਨ ਪਰ ਦਿਨ ਘਟਾਇਆ ਜਾ ਰਿਹਾ। ਜਿੱਥੇ ਇਸ ਦਾ ਸਵਾਲ ਆ, ਅਸੀਂ ਮੰਗ ਕਰਦੇ ਹਾਂ ਕਿ ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਘੱਟੋ ਘੱਟ ਸੱਤ ਸੌ ਰੁਪਈਆ ਔਰ ਸੌ ਦਿਨ ਕੰਮ ਨਹੀਂ ਦੋ ਸੌ ਦਿਨ ਕੰਮ ਦੇਣਾ ਜਿਹੜਾ ਯਕੀਨੀ ਬਣਾਇਆ ਜਾਵੇ। ਔਰ ਇੱਥੇ ਬਸ ਨਹੀਂ, ਦੂਜੇ ਤੀਜੇ ਜਿਹੜੇ ਸਾਡੇ ਆਰਥਿਕ ਸਵਾਲ ਨੇ, ਸਾਡੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਸਵਾਲ ਨੇ, ਉਹ ਖੇਤ ਮਜ਼ਦੂਰ ਨੇ, ਕਿਸਾਨ ਨੇ, ਛੋਟਾ ਵਪਾਰੀ ਹੈ ਜਿਹੜਾ ਛੋਟਾ ਕਾਰੋਬਾਰੀ ਹੈ, ਉਹਨਾਂ ਦੇ ਕਰਜ਼ੇ ਦਾ ਸਵਾਲ ਹੈ, ਉਸ ਦੀ ਮਾਫੀ ਦਾ ਸਵਾਲ ਹੈ। ਔਰ ਇਹਨਾਂ ਜਿਹੜੇ ਸਾਡੇ ਮੁੱਦਿਆਂ ਤੇ ਸਾਡੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਲੀਡਰਸ਼ਿਪ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਿਚਾਰ ਪੇਸ਼ ਕੀਤੇ ਜਾਣਗੇ। ਔਰ ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਇਕਾਈ ਵੱਲੋਂ ਸਮੁੱਚੇ ਲੋਕਾਂ ਨੂੰ, ਕਿਸਾਨਾਂ, ਮਜ਼ਦੂਰਾਂ, ਸ਼ਹਿਰੀ ਦੁਕਾਨਦਾਰ ਭਰਾਵਾਂ ਅਤੇ ਛੋਟੇ ਕਾਰੋਬਾਰੀਆਂ ਨੂੰ ਇਹ ਬੜੀ ਨਿਮਰਤਾ ਦੇ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਠੀਕ ਗਿਆਰਾਂ ਵਜੇ ਤੀਹ ਦਸੰਬਰ ਦਿਨ ਸੋਮਵਾਰ ਨੂੰ ਸਵੇਰੇ ਗਿਆਰਾਂ ਵਜੇ ਪੁਰਾਣੀ ਅਨਾਜ ਮੰਡੀ ਨੇੜੇ ਸੁਭਾਸ਼ ਨਾਟਕ ਕਲੱਬ ਕੋਲੇ ਪੁੱਜ ਕੇ ਇੱਥੇ ਵੱਡੀ ਗਿਣਤੀ ਦੇ ਵਿੱਚ ਵਹੀਰਾ ਕੱਤੋ, ਤਾਂ ਜੋ ਆਪਾਂ ਜਿਹੜੇ ਆਪਣੇ ਮਸਲੇ ਆ, ਆਪਣੀਆਂ ਮੰਗਾਂ, ਉਹਨਾਂ ਨੂੰ ਹੱਲ ਕਰਵਾ ਸਕੀਏ।